ਦਾ ਜਿਹੜਾ ਕੀ ਸਾਬੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਨਸ਼ਾ ਯੁੱਧ ਨਸ਼ਾ ਵਿਰੋਧ ਮੁਹਿੰਮ ਹੈ ਉਹਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਜੇ ਆਪਾਂ ਪਹਿਲੀ ਜਮਰੀ ਤੋਂ ਦੇਖੀਏ ਤਾਂ 247 ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਕਰਾਰ ਦਿੱਤੇ ਗਏ ਸਟਰਕਚਰਸ ਨੇ ਘਰ ਨੇ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈ ਦੀਏ ਸੋ ਦਾ ਮੈਸੇਜ ਕਲੀਅਰ ਚਲ ਜੇ ਕਿ ਜਿਹੜਾ ਧਰਾਜਨ ਮਨੀਆਂ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੋਸਾਇਟੀ 'ਚ ਔਰ ਇਲਿਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਸੋ ਇਹ 14ਵੀਂ ਅੱਜ ਡੈਮੋਲੇਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤੇ ਪੁਲਿਸ ਅਮਦਾਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ ਅਸੀਂ ਉੱਥੇ ਆਏ ਆ ਇਹਦੇ 'ਚ ਚੰਦ ਸਿੰਘ son of ਲਾਲ ਸਿੰਘ ਦਾ ਘਰ ਹੈ ਅਨਗੜ ਦਾ ਗੇਟ ਕੀਮਾ ਪੁਲਿਸ ਸਟੇਸ਼ਨ 'ਚ

2 10 2025 ਲੇਟੈਸਟ ਇਸੇ ਮਹੀਨੇ ਦਾ ਹੈਗਾ ਜੇ ਚੇਰ ਕੇ 10 ਗ੍ਰਾਮ ਹਿਰੋਇਨ ਵੀ ਇਹ ਤੋਂ ਬਰਾਮਦ ਹੋਈ ਸੀ ਜੇ ਆਪਾਂ ਦੀ ਪ੍ਰਾਵਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕਦਮੇ ਦਰਜ ਨੇ ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ ਉਹ 7 4 2012 ਤੋਂ ਪਹਿਲਾ ਮੁਕਦਮਾ ਇਹਦੇ ਖਿਲਾਫ ਦਰਜ ਹੈ ਜੇਟੀਕਮਾ ਪੁਲਿਸ ਸਟੇਸ਼ਨ ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਸੌਰੀ 200 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਕੀ ਮਾਂ ਚੀਜ਼ ਦੇ ਅਲੱਗ-ਅਲੱਗ ਹਿਰੋਇਨ ਦੇ ਮੁਕੱਦਮੇ ਦਰਜ ਨੇ ਤੇ ਸਾਡੀ ਜਿਹੜੀ ਕਮਿਸ਼ਨਰ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ ਸੀਐਮ ਸਾਹਿਬ ਵੱਲੋਂ ਬਣਾਈ ਹੈ ਉਦੇ ਉਤੇ ਇਸੇ ਤਰ੍ਹਾਂ ਕੰਮ ਕਰਦੇ ਆ ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਹਨ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਕਰਾ ਕੇ ਨੋਟਿਸ ਦਿੰਨੇ ਆ ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਦਾ ਪ੍ਰੋਸੈਸ ਹੈਗਾ ਫੋਰਫੀਚਰ ਦਾ ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਸਰ ਕੁਝ ਖੱਲ ਪਈ ਆ ਜੀ